ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਤੇ ਸਿੰਪਲ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਪੰਜ ਪੰਜ ਧਾਗਿਆਂ ਦਾ ਇਹ ਡਿਜ਼ਾਈਨ ਆ। ਦੋ ਧਾਗੇ ਆਪਾਂ ਐਕਸਟਰਾ ਰੱਖਣਾ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਇੱਕ ਸਲਾਈ ਦਾ ਸਿਰਫ ਇਹ ਡਿਜ਼ਾਈਨ ਆ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇਹ ਆਪਣਾ ਡਿਜ਼ਾਈਨ 'ਚ ਨਹੀਂ ਆਉਂਦਾ। ਦੋ ਧਾਗੇ ਆਪਾਂ ਉਲਟੇ ਬੁਣਾਂਗੇ, ਇੱਕ, ਦੋ, ਦੋ ਉਲਟੇ ਬੁਣ ਕੇ ਧਾਗਾ ਬੈਕ ਸਾਈਡ ਲੈ ਗਏ, ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਆਪਣੀ ਸਾਈਡ ਕਰਕੇ ਫੇਰ ਇੱਕ ਉਲਟਾ ਬੁਣਾਂਗੇ ਤੇ ਫੇਰ ਇੱਕ ਬਿਨਾਂ ਬੁਣੇ ਉਤਾਰਾਂਗੇ। ਇਹੀ ਪੰਜ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਦੋ ਉਲਟੇ, ਧਾਗਾ ਬੈਕ ਸਾਈਡ ਲੈ ਲਾਂਗੇ, ਇਹਨੂੰ ਬਿਨਾਂ ਬੁਣੇ ਉਤਾਰ ਲਾਂਗੇ, ਆਪਣੀ ਸਾਈਡ ਲਿਆ ਕੇ ਇੱਕ ਉਲਟਾ ਬੁਣਾਂਗੇ, ਫੇਰ ਧਾਗਾ ਬੈਕ ਸਾਈਡ ਇਹਨੂੰ ਬਿਨਾਂ ਬੁਣੇ ਉਤਾਰਾਂਗੇ, ਫੇਰ ਦੋ ਉਲਟੇ, ਇਸੇ ਤਰ੍ਹਾਂ ਫਿਰ ਬਿਨਾਂ ਬੁਣੇ ਉਤਾਰਾਂਗੇ, ਆਪਣੀ ਸਾਈਡ ਇੱਕ ਉਲਟਾ ਤੇ ਫਿਰ ਇੱਕ ਬਿਨਾਂ ਬੁਣੇ, ਲਾਸਟ ਵਾਲੇ ਦੋ ਉਲਟੇ ਤੇ ਇੱਕ ਆਪਾਂ ਐਕਸਟਰਾ ਧਾਗਾ ਰੱਖਿਆ। ਬੈਕ ਸਾਈਡ ਆਪਾਂ ਨੇ ਕੀ ਕਰਨਾ ਹੈ, ਜਿਹੜੇ ਉਧਰ ਉਲਟੇ ਬੁਣੇ ਉਹਨਾਂ ਨੂੰ ਇੱਧਰ ਸਿੱਧੇ ਬੁਣਾਂਗੇ। ਜਿਹੜਾ ਆਪਾਂ ਤਿੰਨ ਧਾਗਿਆਂ ਤੇ ਡਿਜ਼ਾਈਨ ਬਣਾਇਆ ਉਹਨਾਂ ਨੂੰ ਇੱਧਰ ਤਿੰਨਾਂ ਨੂੰ ਉਲਟੇ ਬੁਣਾਂਗੇ। ਜਿਹੜੇ ਆਪਾਂ ਉੱਧਰ ਉਲਟੇ ਆ ਉਹ ਸਿੱਧੇ ਬੁਣਾਂਗੇ, ਜਿੱਥੇ ਡਿਜ਼ਾਈਨ ਪਾਉਣਾ ਉਹਨਾਂ ਨੂੰ ਇਸ ਤਰ੍ਹਾਂ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਤੇ ਸਿੰਪਲ ਜਿਹਾ ਇਹ ਡਿਜ਼ਾਈਨ ਆ, ਸਿਰਫ ਇੱਕ ਸਲਾਈ ਦਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਲੱਗਦਾ ਬਣਾ ਕੇ। ਇਸ ਤਰ੍ਹਾਂ ਹੀ ਆਪਾਂ ਸਾਰਾ ਕੰਪਲੀਟ ਕਰਾਂਗੇ। ਇਹੀ ਆਪਾਂ ਇੱਕ ਸਲਾਈ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀ ਆ, ਸਿੱਧੀ ਸਾਈਡ ਤੋਂ ਤੇ ਉਲਟੀ ਸਾਈਡ ਤੋਂ ਵੀ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਊਗਾ। ਦੇਖੋ ਕਿੰਨਾ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।